ਹੋ ਉੱਠੋ ਮੇਰੇ ਲਾਲ ਜੀ, ਲਾਲ ਜੀ, ਉੱਠ ਮੁਖ ਦਿਖਲਾਵੋ। ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਵੋ।
ਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ। ਮਾਂ ਨੂੰ ਜਾਂਦੀ ਵਾਰ ਦੀ, ਵਾਰ ਦੀ ਘੁੱਟ ਜੱਫੀ ਪਾਵੋ। ਵੇ ਪੁੱਤਰੋ, ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ।
ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ। ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ। ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ।
ਹੋ ਦੇਸ਼ ਧਰਮ ਦੇ ਵਾਸਤੇ, ਵਾਸਤੇ ਜਿੰਦ ਘੋਲ ਕਮਾਵੋ। ਦੇਸ਼ ਧਰਮ ਦੇ ਵਾਸਤੇ, ਵਾਸਤੇ ਜਿੰਦ ਘੋਲ ਕਮਾਵੋ।
ਪੁਰਜਾ ਪੁਰਜਾ ਕੱਟ ਮਰੋ ਨਾ ਧਰਮ ਡੁਲਾਵੋ। ਪੁਰਜਾ ਪੁਰਜਾ ਕੱਟ ਮਰੋ ਨਾ ਧਰਮ ਡੁਲਾਵੋ। ਪੁਰਜਾ ਪੁਰਜਾ ਕੱਟ ਮਰੋ ਨਾ ਧਰਮ ਡੁਲਾਵੋ।
ਓ ਪੁਰਜਾ ਪੁਰਜਾ ਕੱਟ ਮਰੋ, ਕੱਟ ਮਰੋ ਧਰਮ ਡੁਲਾਵੋ। ਪੁਰਜਾ ਪੁਰਜਾ ਕੱਟ ਮਰੋ ਨਾ ਧਰਮ ਡੁਲਾਵੋ।
ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ। ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ।
ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ।
ਅੰਮ੍ਰਿਤ ਖੰਡੇ ਧਾਰ ਦੀ, ਧਾਰ ਦੀ ਸ਼ਕਤੀ ਦਿਖਲਾਵੋ ਵੇ ਪੁੱਤਰੋ, ਅੰਮ੍ਰਿਤ ਖੰਡੇ ਧਾਰ ਦੀ, ਧਾਰ ਦੀ ਸ਼ਕਤੀ ਦਿਖਲਾਵੋ, ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ। ਹੋ।
ਇਹ ਭਾਣਾ ਸਾਰਾ ਸਰਸਾ ਨਦੀ ਤੋਂ ਹੀ ਵਰਤਦਾ ਹੈ, ਪਰਿਵਾਰ ਵਿਛੜ ਜਾਂਦਾ ਹੈ। ਸਰਸਾ ਨਦੀ ਤੇ ਵਰਤਿਆ ਇੰਜ ਭਾਣਾ, ਸਿੰਘ ਸਿੰਘਾਂ ਨੂੰ ਬੇਸ਼ੁਮਾਰ ਵਿਛੜੇ। ਕਲਗੀਧਰ ਨੂੰ ਵਿਛੜੀ ਮਾਂ ਗੁਜਰੀ, ਕਈ ਸਿੰਘ ਵਿਛੜੇ, ਸੇਵਾਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਨਾਲੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਮਣਾ ਮੂੰਹੀ ਗ੍ਰੰਥ ਤੇ ਲੱਖਾਂ ਮੋਹਰਾਂ ਕਰਕੇ ਨਦੀ ਦੀ ਭੇਟ ਦਾਤਾਰ ਵਿਛੜੇ। ਇਹ ਪ੍ਰਮੁੱਖ ਚੋਂ ਕਿਹਾ ਦਸ਼ਮੇਸ਼ ਗੁਰ ਜੀ, ਭਾਵੇਂ ਸਾਰੇ ਦਾ ਸਾਰਾ ਪਰਿਵਾਰ ਵਿਛੜੇ, ਰੱਖਿਆ ਗਊ ਗਰੀਬ ਦੀ ਕਰਨ ਵਾਲੀ ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਮੇਰੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਜਦੋਂ ਮਾਸੂਮ ਬੱਚੇ ਠਾਇਆ ਮਾਤਾ ਨੇ, ਸਿਪਾਹੀ ਉਡੀਕ ਰਹੇ ਨੇ, ਜਦੋਂ ਚਰਨਾਂ ਵੱਲ ਵੇਖਿਆ ਖੂਨ ਵਗ ਰਿਹਾ ਸੀ ਚਰਨਾਂ ਚੋਂ, ਪੱਛੇ ਗਏ ਸੀ ਚਰਨ ਮਾਸੂਮਾਂ ਦੇ। ਹੁਣ ਛੇ ਸਾਲ ਤੇ ਅੱਠ ਸਾਲ ਦਾ ਬੱਚਾ ਕਿੰਨਾ ਕੁ ਹੁੰਦਾ ਜੀ। ਦੂਸਰੇ ਬੰਨੇ ਸੰਗਲ ਪਾ ਕੇ ਬੱਧੇ ਬੱਧੇ ਰਹੇ, ਗਿੱਟਿਆਂ ਤੋਂ ਖੂਨ ਵਗਦਾ ਹੈ, ਆ ਗੁੱਟਾਂ ਤੋਂ ਖੂਨ ਵਗਦਾ ਹੈ। ਮਾਂ ਮੱਥੇ ਚੁੰਮਦੀ ਮਰਗਾਬੀ ਦੀ ਤਰ੍ਹਾਂ ਸਾਰੀ ਰਾਤ ਮਾਂ ਆਪਣੇ ਬੱਚਿਆਂ ਨੂੰ ਸੰਭਾਲ ਕੇ ਬੈਠੀ ਰਹੀ, ਕਦੀ ਉਹਨਾਂ ਦੇ ਪੈਰ ਫੜ ਫੜ ਕੇ ਚੁੰਮਦੀ ਹੈ। ਸਾਡੇ ਸਰੰਗੀ ਮਾਸਟਰ ਸੁਭਕਰਨਵੀਰ ਸਿੰਘ ਇਸ ਭੁਝੰਗੀ ਦੇ ਨਾਂ ਤੋਂ ਮਾਇਆ ਵੀਰ ਜੀ ਦੇ ਕੇ ਗਏ ਨੇ, ਕਿਉਂਕਿ ਇਹ ਸਨਮਾਨ ਹੈ ਇਸ ਭੁਝੰਗੀ ਨੂੰ। ਪੰਜਾਬ ਵਿੱਚੋਂ ਦੂਜੇ ਨੰਬਰ ਤੇ ਇਹ ਬੇਟਾ ਜਿਹੜਾ ਹੈ ਸਰੰਗੀ ਦੇ ਵਿੱਚ ਆਇਆ ਹੈ। ਆਪ ਜੀ ਨੇ ਇਹਨੂੰ ਟੀਵੀ ਦੇ ਉੱਤੇ ਵੀ ਵੇਖਿਆ ਹੋਵੇਗਾ। ਉਦੋਂ ਪ੍ਰਗਟ ਸਿੰਘ ਜੀ ਮੁੱਖ ਮੰਤਰੀ ਸਨ, ਉਹ ਸਨਮਾਨ ਦੇ ਕੇ ਗਏ। ਔਰ ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਸਰੰਗੀ ਵਾਦਕ ਦੇ ਨਾਂ ਤੋਂ ਮਾਇਆ ਦੇ ਕੇ ਗਿਆ ਵੀਰ। ਆ ਪਾਉ ਫੜਾ ਤੇ ਮੁੜ ਕੇ ਲੜਨਾ ਪਏ ਸਾਡਾ, ਕਿਉਂਕਿ ਜੋ ਵੰਡ ਵੰਡਾਈ ਹੋਈ ਉਹਨੇ ਆਖਿਆ ਪਾਉ ਮੇਰੇ ਪੈਸੇ ਤੇ ਕੱਢੋ ਕਿੱਥੇ ਰੱਖੋ ਪਹਿਲਾਂ। ਸਤਿਗੁਰੂ ਜੀ ਰਹਿਮ ਕਰਨ ਦੀਨ ਦੁਨੀਆ ਦੇ ਮਾਲਕ। ਮਾਂ ਨੇ ਆਪਣੇ ਪੁੱਤਾਂ ਦੇ ਚਰਨ ਘੁੱਟੇ, ਠਰੇ ਪਏ ਸੀ। ਕਦੀ ਚਰਨ ਘੁੱਟਦੀ ਹੈ, ਕਦੀ ਹੱਥ ਘੁੱਟਦੀਆਂ, ਮਾਵਾਂ ਘੁੱਟਦੀਆਂ ਨਾ ਵੀ ਬੱਚਿਆਂ ਦੇ ਠਰੇ ਤੇ ਨਹੀਂ ਕਿਤੇ। ਤੇ ਮਾਂ ਦੇ ਨਾਲ ਤੁਰ ਕੇ ਆਏ ਸੀ ਬੱਚੇ, ਤੇ ਉਧਰੋਂ ਬੱਚੇ ਮਾਂ ਤੋਰਨ ਲੱਗੀ ਤੇ ਉਦੋਂ ਆਪਣੀ ਨੌ ਰਾਣੀ ਦਾ ਚੇਤਾ ਆਈ ਜਾਂਦਾ ਮਾਂ ਨੂੰ। ਜੀਤਾ ਤੂੰ ਕਹਿੰਦੀ ਸਾਂ, ਤਿੰਨ ਸਾਲ ਦਾ ਸੀ ਫਤਿਹ ਸਿੰਘ ਜਿਸ ਦਿਨ ਮਾਂ ਜੀਤਾ ਚੜ੍ਹਾਈ ਕਰਦੀ ਹੈ। ਹਿੱਕ ਤੇ ਪਿਆ ਸੀ ਫਤਿਹ ਸਿੰਘ ਤੇ ਜੀਤਾ ਨੇ ਆਖਿਆ, ਮਾਂ ਆ ਮੇਰੇ ਪਿਆਰ ਦੀਆਂ ਨਿਸ਼ਾਨੀਆਂ ਨੇ ਜੋਰਾਵਰ ਸਿੰਘ ਤੇ ਫਤਿਹ ਸਿੰਘ, ਇਹਨਾਂ ਨੂੰ ਸਾਂਭ ਕੇ ਰੱਖੀ, ਇਹ ਦੌਲਤ ਹੈ ਤੇਰੀ। ਮਾਂ ਨੇ ਆਖਿਆ, ਵਾਹ ਧੀਏ, ਵਾਕਿਆ ਦੌਲਤ ਹੈ ਮੇਰੀ। ਦਾਦੀਆਂ ਦੀ ਦੌਲਤ ਹੁੰਦੀ ਹੈ ਆਪਣੇ ਪੁੱਤਰੇ। ਲਟ ਲਟ ਮੱਚਦੀ ਸੀ ਚਿਖਾ ਮਾਂ ਦੀ ਤੇ ਫਤਿਹ ਸਿੰਘ ਕਹਿੰਦਾ ਸੀ ਮੈਂ ਅੰਮਾ ਕੋ ਜਾਣਾ ਹੈ, ਤੇ ਦਾਦੀ ਮਾਂ ਕੁੱਟ ਕੇ ਗਲ ਨਾਲ ਲਾ ਕੇ ਕਹਿੰਦੀ ਸੀ, ਬੇਟਾ ਜੇ ਸਮਾਂ ਨਹੀਂ ਆਇਆ ਜਾਵਾਂਗੇ ਜ਼ਰੂਰ। ਆਖਿਆ, ਮਾਂ ਮੇਰੇ ਕੋਲ ਇੰਨਾ ਹੁਣ ਸਮਾਂ ਨਹੀਂ, ਪਰ ਜਦੋਂ ਮੇਰੇ ਪੁੱਤ ਵਿਆਹੇ ਤੂੰ ਪੋਤਰੇ ਆਪਣੇ ਘੋੜੀਆਂ ਜ਼ਰੂਰ ਗਾਵੀਂ। ਅੱਜ ਨੌ ਰਾਣੀ ਦਾ ਚੇਤਾ ਆ ਗਿਆ। ਤੁਰੇ ਆਉਂਦਿਆਂ ਵੀ ਪੁੱਤ ਆਪਣੀ ਮਾਂ ਨੂੰ ਯਾਦ ਕਰਦੇ ਆ, ਪਿਤਾ ਨੂੰ ਯਾਦ ਕਰਦੇ ਆ। ਜ਼ਿੰਦਗੀ ਹੈ ਇਸ ਪਾਰ ਤੇ ਮੰਜ਼ਲ ਹੈ ਉਸ ਪਾਰ, ਬੇੜੀ ਤੇ ਚੱਪੂ ਸਹਾਣਾ ਹੈ ਕਿੱਥੇ। ਦਾਦੀ ਜੀ ਸਾਨੂੰ ਦਇਆ ਕਰਕੇ ਦੱਸੋ, ਦਇਆ ਸਿੰਘ ਹੋਣਾਂ ਦਾ ਲਾਣਾ ਹੈ ਕਿੱਥੇ। ਤੀਰਾਂ ਤੇ ਤੇਗਾਂ ਨਾ ਰਹੇ ਜੋ ਖਡਾਉਂਦੇ, ਮਨੀ ਸਿੰਘ ਚੌਪਾ ਸਿੰਘ ਰਾਣਾ ਹੈ ਕਿੱਥੇ। ਨਾ ਵੀਰਾ ਅਜੀਤ ਨਾ ਛਿੰਦਾ ਜੁਝਾਰ, ਪਿਤਾ ਸਿਆਣਾ ਹੈ ਕਿੱਥੇ। ਪੇਟੋਂ ਭੁੱਖੇ ਪੀੜਾਂ ਦਾ ਬਣਿਆ ਪਰਾਗਾ, ਰੋਟੀ ਦਾ ਭੋਰਾ ਖਾਣਾ ਹੈ ਕਿੱਥੇ। ਬੜੀ ਤੇਜ਼ੀ ਨਾਲ ਚੱਲਦਾ ਹੈ ਜਿਵੇਂ ਵਾਵ ਰੋਲਾ। ਇਸ ਪਾਣੀ ਇਸ ਸਰਸਾ ਦੇ ਪਾਣੀ ਸਮਾਣਾ ਹੈ ਕਿੱਥੇ। ਫਿਸ ਫਿਸ ਕੇ ਪੈਂਦੇ ਨੇ ਪੈਰਾਂ ਦੇ ਛਾਲੇ, ਮਾਂ ਥੱਕਿਆਂ ਨੇ ਕਰਨਾ ਟਿਕਾਣਾ ਹੈ ਕਿੱਥੇ। ਪਿੱਛੇ ਹਨੇਰੀ ਤੇ ਅੱਗੇ ਵੈਰੀ, ਇਹਨਾਂ ਪੰਛੀਆਂ ਉੱਡ ਕੇ ਜਾਣਾ ਹੈ ਕਿੱਥੇ। ਮਾਂ ਨੇ ਘੁੱਟ ਕੇ ਗਲ ਨਾਲ ਲਾ ਕੇ ਆਪਣੇ ਪੁੱਤ ਤੋਰਨ ਲੱਗੀ ਏ ਤੇ ਕਹਿੰਦੀ, ਜੀਤਾ ਆ ਜਾ ਧੀਏ, ਤੇਰੇ ਪੁੱਤ ਅੱਜ ਮੌਤ ਦੇ ਵਿਆਹ ਵਾਸਤੇ ਚੱਲੇ, ਆ ਧੀਏ ਆ ਕੇ ਘੋੜੀਆਂ ਗਾਈਏ। ਆਪਣੀ ਨੌ ਰਾਣੀ ਨੂੰ ਯਾਦ ਕਰਕੇ ਮਾਂ ਆਪਣੇ ਪੋਤਰਿਆਂ ਦੀ ਘੋੜੀ ਗਾ ਰਹੀ ਹੈ। ਕਵੀ ਦਾ ਤਸੱਵਰ ਹੈ, ਪਿਆਰ ਨਾਲ ਢਾਡੀ ਜਥੇ ਪਾਸੋਂ ਸਰਵਣ ਕਰੋ।
ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਹਾਂ ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਹਾਂ ਸਿਹਰੇ ਕਿੰਨੇ ਲੱਗਦੇ ਇਸ ਉਮਰ ਪਿਆਰੇ। ਸਿਹਰੇ ਕਿੰਨੇ ਲੱਗਦੇ ਇਸ ਉਮਰ ਪਿਆਰੇ, ਹਾਂ ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ।
ਹੋ ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਹੋ ਚਾਨਣ ਚਾਨਣ ਹੋਣਗੇ ਬ੍ਰਹਮੰਡ ਅੰਧਿਆਰੇ। ਚਾਨਣ ਚਾਨਣ ਹੋਣਗੇ ਬ੍ਰਹਮੰਡ ਅੰਧਿਆਰੇ, ਹੋ ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਤਾਰੇ। ਹੋ ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਤਾਰੇ।
ਭਾਈ ਸਾਹਿਬ ਜੀ ਗੁਰੂ ਕੇ ਕੀਰਤਨ ਨੂੰ ਨਮਸਕਾਰ ਕਰਕੇ ਗਏ ਨੇ। ਕਹਿਣ ਲੱਗੇ ਸਾਡੇ ਇਲਾਕੇ ਦਾ ਇਹ ਜਥਾ, ਇਹ ਬੱਚੇ ਪੜ੍ਹਾਈ ਕਰਕੇ ਔਰ ਇਸ ਸੇਵਾ ਵਿੱਚ ਪਏ ਨੇ। ਇਸ ਨਵਿਆਂ ਨਵੇਂ ਨਿੱਕ ਜਥੇ ਦੇ ਸਨਮਾਨ ਵਜੋਂ ਦੋ ਸੌ ਰੁਪਇਆ ਗੁਰੂ ਕੇ ਕੀਰਤਨ ਨਮਸਕਾਰ ਕਰਕੇ ਗਏ ਹਨ। ਸੋ ਸਾਧ ਸੰਗਤ ਜੀ, ਇਹ ਮੈਂ ਤੁਹਾਨੂੰ ਬੇਨਤੀ ਵੀ ਕਰਾਂਗਾ, ਸਾਂਭ ਲਈਏ ਆਪਾਂ ਇਹ ਪੀੜ੍ਹੀ, ਕਿਉਂਕਿ ਮੈਨੂੰ ਤੇ ਇਹੋ ਹੁੰਦਾ ਹੈ, ਬਹੁਤੀ ਮਾਇਆ ਦੀ ਗੱਲ ਨਹੀਂ, ਕਿ ਇਹਨਾਂ ਬੱਚਿਆਂ ਨੂੰ ਸੰਗਤ ਸਾਦੀ ਰਹੇ ਔਰ ਇਹਨਾਂ ਦਾ ਧਿਆਨ ਇੱਧਰ ਜੁੜਿਆ ਰਹੇ। ਕਿਤੇ ਇਹ ਵੀ ਇਸ ਤਰ੍ਹਾਂ ਛੱਡ ਕੇ, ਕਿਉਂ ਤੁਹਾਨੂੰ ਪਤਾ ਹੈ ਕਿੰਨੇ ਕਿੰਨੇ ਲੱਖ ਰੁਪਈਆ ਲਾ ਕੇ ਅਸੀਂ ਫਿਰ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਕਈ ਵਾਰ ਉੱਥੋਂ ਜਾ ਕੇ ਵੀ ਫਿਰ ਬੜੀ ਤੰਗੀ ਹੁੰਦੀ ਹੈ। ਇਸ ਕਰਕੇ ਸਨਮਾਨ ਵਜੋਂ ਗੁਰੂ ਕੇ ਕੀਰਤਨ ਨੂੰ ਔਰ ਮੇਰੇ ਸਤਿਕਾਰਯੋਗ ਵੀਰ ਜੀ ਬਹੁਤ ਸਾਰਾ ਸਨਮਾਨ ਗੁਰੂ ਕਾ ਬਾਣੀ ਔਰ ਕੀਰਤਨ ਕਰਨ ਵਾਲੇ ਸਿੰਘ ਮਹਾਰਾਜ ਦੀ ਕਿਰਪਾ ਕਰਨ, ਮੈਨੂੰ ਨਾਉ ਵਿਸਰ ਗਿਆ ਹੈ। ਸੋ ਗੁਰ ਭਾਈ ਹਨ ਸਾਡੇ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਮਾਂ ਨੇ ਆਪਣੀ ਨੌ ਰਾਣੀ ਨੂੰ ਯਾਦ ਕੀਤਾ। ਇਹ ਕਵੀ ਦਾ ਤਸੱਵਰ ਹੈ, ਕਿਉਂਕਿ ਨੌਵਾਂ ਯਾਦ ਆਉਂਦੀਆਂ ਨੇ ਜਦੋਂ ਪੁੱਤ ਵਿਆਹੁਣੇ ਹੋਣ। ਮਾਂ ਗੁਜਰੀ, ਮਾਤਾ ਗੁਜਰ ਕੌਰ ਜੀ ਆਪਣੇ ਪੋਤਰਿਆਂ ਨੂੰ ਤੋਰਦੀ ਹੈ। ਤੋਰਦਿਆਂ ਤੋਰਦਿਆਂ ਇੱਕ ਸਿੱਖਿਆ ਦਿੰਦੀ, ਬੇਟਾ ਵੇਖਿਓ, ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੋਤਰੇ ਹੋ, ਜਿਨ੍ਹਾਂ ਅਣਖ ਵਾਸਤੇ, ਕਿਸੇ ਦਾ ਧਰਮ ਬਚਾਉਣ ਵਾਸਤੇ, ਗੈਰਤ ਵਾਸਤੇ ਆਪਣਾ ਸਰੀਰ ਵੀ ਨਿਛਾਵਰ ਕਰ ਦਿੱਤਾ, ਸੀਸ ਵੀ ਦੇ ਦਿੱਤਾ ਹੈ।